ਜੋ nineteen eighty-four ਦਾ ਜੋ ਸਿੱਖ ਮੈਸੇਕਰ ਹੋਇਆ ਸੀਗਾ, ਉਸ ਦੇ ਬਾਰੇ ਕੁਝ ਦੱਸ ਦਿਓ। ਤੁਸ ਤੁਹਾਨੂੰ ਕੀ ਯਾਦ ਹੈ ਉਹਦਾ, ਉਹਦੇ ਬਾਰੇ ਤੁਸੀਂ ਕੀ ਦੇਖਿਆ?
ਸੋ ਮੈਨੂੰ ਯਾਦ ਹੈ ਕਿ ਮੈਂ ਜਦੋਂ ਪੰਜਾਬ ਦੇ ਵਿੱਚ ਸੀਗਾ, ਅਸੀਂ ਚੰਡੀਗੜ੍ਹ ਦੇ ਵਿੱਚ ਸੀਗੇ ਉਸ ਵੇਲੇ। ਸੋ ਚੰਡੀਗੜ੍ਹ ਦੇ ਵਿੱਚ ਕਰਫਿਊ ਲੱਗ ਗਿਆ ਸੀਗਾ, ਉੱਥੇ ਵੀ ਟੈਂਕ ਸੀਗੇ। ਮੈਨੂੰ ਅਸੀਂ ਆਪਣੇ ਤਾਇਆ ਜੀ ਦੇ ਘਰੇ ਰਹਿੰਦੇ ਸੀ ਉੱਥੇ, ਤੇ ਮੈਨੂੰ ਬਾਰੀਆਂ ਤੋਂ ਨਜ਼ਰ ਆ ਰਿਹਾ ਸੀ ਦੂਰ ਦੇ ਵਿੱਚ ਟੈਂਕ ਜਾ ਰਹੇ ਨੇ। ਸੋ ਪੰਜਾਬ ਦੇ ਹਰ ਪਾਸੇ ਆਰਮੀ ਸੀਗੀ, ਹਰ ਪਾਸੇ ਟੈਂਕ ਸੀਗੇ, ਕਰਫਿਊ ਲੱਗਾ ਹੋਇਆ ਸੀ, ਚਾਲੀ ਤੋਂ ਜ਼ਿਆਦਾ ਗੁਰਦੁਆਰਾ। ਉਸ ਵੇਲੇ ਮੈਨੂੰ ਨਹੀਂ ਪਤਾ ਸੀ, ਅਸੀਂ ਸਿਰਫ ਸੋਚਿਆ ਸਿਰਫ ਦਰਬਾਰ ਸਾਹਿਬ ਅਟੈਕ ਹੋਇਆ, ਬਟ ਬਹੁਤ ਗੁਰਦੁਆਰਿਆਂ ਦੇ ਵਿੱਚ ਅਟੈਕ ਹੋਇਆ ਸੀ ਉਸ ਵੇਲੇ। ਉਹਨਾਂ ਨੇ ਆਰਮੀ ਗਈ ਸੀਗੀ, ਬੜੇ ਹਰ ਪਾਸੇ ਉਹਨਾਂ ਨੇ ਲੋਕਾਂ ਨੂੰ ਅਰੈਸਟ ਕੀਤਾ ਸੀਗਾ। ਉਹ ਮੈਨੂੰ ਯਾਦ ਹੈ। ਹੁਣ ਮੈਨੂੰ ਇਹ ਵੀ ਖਬਰਾਂ ਯਾਦ ਨੇ ਕਿ ਖਬਰਾਂ ਕਿੱਦਾਂ ਉਹਨੂੰ ਪੋਰਟਰੇ ਕਰਨੀਆਂ ਸੀਗੀਆਂ ਬਈ ਆਤੰਕਵਾਦੀ ਹੈਗੇ ਨੇ ਜਿਹੜੇ ਅੰਦਰ ਗਏ ਹੋਏ ਨੇ, ਉਹ ਉਹਨਾਂ ਨੂੰ ਕੱਢਣਾ ਹੈਗਾ ਤੇ you know ਉਹਨਾਂ ਨੂੰ ਮਾਰਿਆ ਗਿਆ ਹੈਗਾ। ਬਹੁਤ ਸਾਲਾਂ ਬਾਅਦ ਜਾ ਕੇ ਫਿਰ ਮੈਨੂੰ ਜਦੋਂ ਕਹਾਣੀਆਂ ਪਤਾ ਲੱਗੀਆਂ ਸੀ, ਫਿਰ ਮੈਨੂੰ ਪਤਾ ਲੱਗਾ ਸੀ ਕੋਲੈਟਰਲ ਡੈਮੇਜ, ਜਿਹਨੂੰ ਅਸੀਂ ਅੰਗਰੇਜ਼ੀ 'ਚ ਕਹਿ ਦਿੰਦੇ ਹਾਂ, ਕਿ ਬਹੁਤ ਨਿਹੱਥੇ ਵਿਚਾਰੇ ਮਾਸੂਮ ਜਿਹੜੇ ਲੋਕ ਸੀਗੇ ਉਹ ਵੀ ਮਰੇ ਸੀਗੇ ਬਹੁਤ, ਦਰਬਾਰ ਸਾਹਿਬ ਤੇ ਹੋਰ ਥਾਵਾਂ ਦੇ ਵਿੱਚ ਵੀ। ਇੱਕ ਬੜੀ ਵੱਡੇ ਸੰਘਰਸ਼ ਹੈਗਾ, ਬੜਾ ਵੱਡਾ ਸਟਰਗਲ ਹੈਗੀ ਜਿਹੜੀ ਅਠੱਤਰ ਦੇ ਵਿੱਚ ਸ਼ੁਰੂ ਹੋਈ। ਫਿਰ ਨਵੰਬਰ ਦੇ ਵਿੱਚ ਮੈਨੂੰ ਜ਼ਿਆਦਾ ਯਾਦਾਂ ਨੇ, because ਨਵੰਬਰ ਦੇ ਵਿੱਚ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਸੀ, ਮੇਰੇ ਡੈਡ ਡਾਊਨਟਾਊਨ ਸੀਗੇ। ਮੈਂ ਮੈਨੂੰ ਮੇਰੇ ਪਿਤਾ ਜੀ ਨੇ ਤੇ ਮੇਰੇ ਬ੍ਰਦਰ ਨੂੰ ਇੱਕ ਸਿੱਖ ਸਕੂਲ ਦੇ ਵਿੱਚ ਭੇਜਿਆ ਸੀ, ਇੱਕ ਸਿੱਖ ਪ੍ਰਾਈਵੇਟ ਸਕੂਲ ਸੀਗਾ। ਤੇ ਅਸੀਂ ਸਾਨੂੰ ਸਵੇਰੇ ਲੇਟ ਕਾਂਡ ਹੋਇਆ ਸੀ ਤੇ ਸਾਨੂੰ ਸਕੂਲ ਵਾਲਿਆਂ ਨੇ ਘਰ ਭੇਜਤਾ ਸੀ ਵਿਦਆਊਟ ਦੱਸਿਆ ਕਿ ਬਈ ਕੀ ਹੋ ਰਿਹਾ। ਬਟ ਉਹਨਾਂ ਨੂੰ ਪਤਾ ਸੀ ਸ਼ਾਇਦ ਕਿ ਬਈ ਦੇਖੋ ਕਿਹਨੇ ਮਾਰਿਆ, ਕੀ ਹੋਇਆ, ਘਰ ਸਾਰੇ ਬੱਚਿਆਂ ਨੂੰ ਘਰ ਭੇਜ ਦਿਓ, ਬਈ ਕੁਛ ਸ਼ਾਇਦ ਕੁਛ ਗੜਬੜ ਹੋਣੀ ਹੈਗੀ, right? But I didn't know, ਮੈਂ ਛੋਟਾ ਸੀਗਾ, ਮੈਨੂੰ ਪਤਾ ਨਹੀਂ ਸੀ। ਅਸੀਂ ਚਲੋ ਠੀਕ ਘਰ ਜਾਂਦੇ ਹਾਂ, ਛੁੱਟੀਆਂ ਹੋ ਜਾਣੀਆਂ ਨੇ ਇੱਕ ਦੋ ਦਿਨ ਲਈ। ਤੇ ਡੈਡ ਲੇਟ ਆਏ ਘਰੇ, ਸਾਨੂੰ ਬਹੁਤ ਚਿੰਤਾ ਸੀਗੀ ਵੀ ਡੈਡ ਕਿਉਂ ਨਹੀਂ ਆ ਰਹੇ, because ਉਸ ਦੁਪਹਿਰ ਤੱਕ ਸਾਨੂੰ ਪਤਾ ਲੱਗ ਗਿਆ ਸੀ ਬਈ ਕੀ ਹੋ ਰਿਹਾ ਹੈਗਾ। ਡੈਡ ਫਿਰ ਸਾਨੂੰ ਖਬਰਾਂ ਲੈ ਕੇ ਆਏ ਸੀ ਪਹਿਲੇ ਕਿ ਡਾਊਨਟਾਊਨ ਦਿੱਲੀ ਦੇ ਵਿੱਚ ਆਲਰੇਡੀ ਮੌਬਸ ਸ਼ੁਰੂ ਹੋ ਗਏ ਨੇ ਤੇ ਸਿੱਖਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ ਹੈਗਾ। ਤੇ ਅਗਲੀ ਸਵੇਰੇ ਮੈਨੂੰ ਯਾਦ ਹੈ ਕਿ ਸਾਰੇ ਪਰਦੇ ਬੰਦ ਰੱਖੇ ਸੀ। ਮੋਮ ਡੈਡ ਨੇ ਕਿਹਾ ਤਾਂ ਅਸੀਂ ਬਾਹਰ ਨਹੀਂ ਦੇਖਣਾ, ਬਾਹਰ ਨਿਕਲਣਾ ਨਹੀਂ ਹੈਗਾ, ਬਾਹਰ ਡਕਣਾ ਨਹੀਂ ਹੈਗਾ, ਮਤਲਬ ਬਾਹਰ ਦੇਖਿਓ ਨਾ, ਕਿ ਪਰਦੇ ਨੂੰ ਹਿਲਾ ਕੇ ਨਾ ਦੇਖਿਓ ਬਾਹਰ ਕੀ ਹੋ ਰਿਹਾ। ਇੰਨਾ ਮਤਲਬ ਉਹਨਾਂ ਨੂੰ ਪਤਾ ਸੀ ਬਈ ਕੁਝ ਹੋਣਾ ਹੈਗਾ, ਵੱਡੇ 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 ਵੱਡਾ ਕਾਂਡ ਹੋ ਸਕਦਾ ਆ। ਬਟ ਮੈਨੂੰ ਹਾਲੇ ਵੀ ਨਾ ਮੈਂ ਮੈਂ ਨਹੀਂ ਸੋਚ ਸਕਦਾ ਸੀ ਬਈ ਮੇਰੀ ਇਮੈਜੀਨੇਸ਼ਨ ਦੇ ਵਿੱਚ ਹਾਲੇ ਸੀਗਾ ਨਹੀਂ ਹੈ ਕਿ ਇਨਸਾਨ ਇਨਸਾਨ ਕੀ ਕਰ ਸਕਦੇ ਨੇ ਇੱਕ ਦੂਜੇ ਦੇ ਨਾਲ। ਤੇ ਕੁਝ ਘੰਟਿਆਂ ਦੇ ਬਾਅਦ ਨਾ ਮੇਰੇ ਫਰੈਂਡ ਸੀਗੇ, ਹਿੰਦੂ ਫਰੈਂਡ, ਉਹ ਕ੍ਰਿਕਟ ਖੇਡਣਾ ਸ਼ੁਰੂ ਕਰਤੇ ਸੀ। ਸਾਨੂੰ ਆਵਾਜ਼ ਆ ਰਹੀ ਸੀ ਕ੍ਰਿਕਟ ਖੇਡ ਰਹੇ ਨੇ, ਕਿ ਸਾਡੇ ਘਰ ਦੇ ਬਾਹਰ ਸਾਹਮਣੇ ਫੀਲਡ ਹੁੰਦੀ ਸੀ, ਉਹ ਕ੍ਰਿਕਟ ਖੇਡ ਰਹੇ ਨੇ। ਮੈਨੂੰ ਅਜੀਬ ਲੱਗਾ, ਅਸੀਂ ਘਰ ਬੈਠੇ ਹਾਂ, ਅਸੀਂ ਆਪਣੇ ਆਪ ਨੂੰ ਡੱਕ ਕੇ ਬੈਠੇ ਹਾਂ, ਉਹ ਕ੍ਰਿਕਟ ਖੇਡੀ ਜਾਂਦੇ ਆ। ਤੇ ਫਿਰ ਅਸੀਂ ਨਾ ਫਿਰ ਥੋੜ੍ਹੇ ਚਿਰ ਬਾਅਦ ਨਾ ਅਸੀਂ ਘਰ ਬੈਠੇ ਹੋਏ ਤੇ ਅਸੀਂ ਨਾ This is how I explain to people ਕਿ ਇੱਕ ਆਵਾਜ਼ ਆਈ ਕਿ ਜਿੱਦਾਂ ਨਾ ਲੋਕੀ ਤੁਰਦੇ ਮਾਰਚ ਕਰਦੇ ਆ। So the only way I can describe it, ਜੇ ਤੁਸੀਂ ਕਦੀ Lord of the Rings movie ਦੇਖੀ ਹੋਏ ਨਾ, ਉਹਦੇ ਵਿੱਚ ਨਾ ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਾ ਫੌਜਾਂ ਹੁੰਦੀਆਂ ਨੇ, ਜਿੱਦਾਂ ਜਿਹਨਾਂ ਨਾਲ ਜਾ ਰਹੀ ਹੁੰਦੀਆਂ ਨੇ, ਉਹਨਾਂ ਦੇ ਨਾ ਪੈਰਾਂ ਦੀ ਆਵਾਜ਼ ਆਉਂਦੀ ਹੈ। ਇੱਦਾਂ ਦੀ ਆਵਾਜ਼ ਆਈ ਕਿ ਨਾ ਕਈ ਸੌ ਲੋਕੀ ਨਾ ਮਾਰਚ ਕਰਦੇ। ਸੋ ਨਾ ਬਿਲਕੁਲ ਮਾੜਾ ਜਿਹਾ ਕੰਡੇ 'ਚ ਮੇਰੇ ਖਿਆਲ ਮੇਰੇ ਬ੍ਰਦਰ ਜਾਂ ਡੈਡ ਨੇ ਨਾ ਕਿਤੇ ਪਰਦੇ ਨੂੰ ਖੋਲ ਕੇ ਮਾੜਾ ਜਿਹਾ ਦੇਖਿਆ ਹੋਏਗਾ, ਜਿੰਨੀ ਦੂਰ ਅੱਖ ਦੇਖ ਸਕਦੀ ਸੀ ਬੰਦੇ ਬੰਦੇ ਤੋਂ ਬੰਦਾ ਕਾਲਮ ਬਣਿਆ ਸੀ, ਬੰਦਿਆਂ ਦਾ ਹੱਥ ਡੰਡੇ ਫੜੇ ਹੋਏ ਸੀ ਤੇ ਸਾਡੇ ਘਰ ਦੀ ਬਿਲਡਿੰਗ ਦੇ ਨਾਲ ਨਾ ਇੱਕ ਦੂਜੇ ਪਾਸੇ ਜਾ ਰਹੇ ਸੀ। ਤੇ ਅਸੀਂ ਵੀ ਚਲੋ ਠੀਕ ਹੈ ਕਿਤੇ ਜਾ ਰਹੇ ਹੋਣਗੇ, ਹਾਲੇ ਸਾਨੂੰ ਹਾਲੇ ਵੀ ਨਹੀਂ ਪਤਾ ਕਿ ਕੀ ਹੋਣਾ ਹੈਗਾ। ਤੇ ਦੁਪਹਿਰੇ ਫਿਰ ਜਦੋਂ ਬੱਚੇ ਉਹ ਖੇਡ ਰਹੇ ਨੇ ਕ੍ਰਿਕਟ, ਕੁਛ ਇਹ ਬੰਦੇ ਨਾ ਮੁੜ ਕੇ ਆ ਰਹੇ ਨੇ ਤੇ ਹੱਥ ਦੇ ਵਿੱਚ ਇਹਨਾਂ ਦੇ ਟਿਨ ਦੇ ਡੱਬੇ ਜਾਂ you know ਬੋਰੀਆਂ ਲੈ ਕੇ ਆ ਰਹੇ ਨੇ। ਫਿਰ ਸਾਨੂੰ ਲੱਗੇ ਵੀ ਇਹ ਲੁੱਟ ਕੇ ਚੀਜ਼ਾਂ ਲੈ ਕੇ ਆ ਰਹੇ ਨੇ। ਹੁਣ ਸਾਨੂੰ ਹਾਲੇ ਇਹ ਵੀ ਨਹੀਂ ਪਤਾ ਕਿ ਉਸ ਤੋਂ ਜ਼ਿਆਦਾ ਕੀ ਹੋ ਰਿਹਾ। ਸਾਨੂੰ ਚਲੋ ਕੋਈ ਨਹੀਂ, ਇਹਨੂੰ ਲੁੱਟ ਕੇ ਆ ਰਹੇ ਨੇ। ਅਸੀਂ ਦੇਖਿਆ ਉਹਨਾਂ ਨੂੰ, ਮੇਰੇ ਡੈਡ ਨੇ ਦੇਖਿਆ ਤੇ ਉਹਨਾਂ ਨੂੰ ਲੱਗਾ ਯਾਰ ਚਲ ਕੋਈ ਨਹੀਂ, ਇਹ ਤਾਂ ਹੁਣ ਲੁੱਟ ਕੇ ਆ ਗਏ ਨੇ, ਇੱਦਾਂ ਕੋਈ ਇੰਨੇ ਡੇਂਜਰਸ ਨਹੀਂ ਲੱਗਦੇ, ਕੋਈ ਨਹੀਂ ਅਸੀਂ ਨਾ ਬਾਹਰ ਆਪਣੀ ਬਾਲਕਨੀ ਜਾ ਕੇ ਹੋਰ ਦੇਖਦੇ ਹਾਂ। ਉਹ ਬੜੀ ਵੱਡੀ ਮੇਰੇ ਡੈਡ ਤੋਂ ਬੜੀ ਵੱਡੀ ਗਲਤੀ, ਉਹਨਾਂ ਨੂੰ ਲੱਗਾ ਕਿ ਨਾ ਇਹ ਡੇਂਜਰਸ ਨਹੀਂ ਲੱਗਦੇ। ਹਾਲੇ ਖਬਰਾਂ ਵੀ ਨਹੀਂ ਆਈਆਂ ਸੀਗੀਆਂ ਵੀ ਕੀ ਹੋਣਾ, ਕੀ ਹੋ ਰਿਹਾ ਯਮੁਨਾ ਪਾਰ ਹੋਰ ਦਿੱਲੀ। ਅਸੀਂ ਸਾਊਥ ਦਿੱਲੀ ਦੇ ਵਿੱਚ ਸੀਗੇ, ਸਾਊਥ ਦਿੱਲੀ ਦੇ ਵਿੱਚ ਕਾਂਡ ਥੋੜ੍ਹਾ ਘੱਟ ਹੋਇਆ ਸੀ। ਤੇ ਡੈਡ ਬਾਹਰ ਨਿਕਲੇ ਤੇ ਮੈਂ ਤੇ ਮੇਰੇ ਵੱਡੇ ਵੀਰ ਨਿਕਲੇ, ਸਾਡੇ ਹੁਣ ਅਸੀਂ ਜੂੜੇ ਕੀਤੇ ਹੋਏ ਨੇ। ਤੇ ਦੂਰ ਨਾ ਇੱਕ ਬੰਦਾ ਖੜੋਤਾ ਸੀ, ਮੈਨੂੰ ਹਾਲੇ ਤੱਕ ਯਾਦ ਹੈ, ਉਹ ਉਹਦੇ ਹੱਥ ਦੇ ਵਿੱਚ ਕੁਝ ਸੀਗਾ ਨਹੀਂ, ਉਹ ਨਾ ਆਪਣੀ ਚੱਪਲ ਠੀਕ ਕਰ ਰਿਹਾ ਸੀ, ਉਹਦੇ ਹੱਥ ਕੁਝ ਸੀਗਾ ਨਹੀਂ, ਉਹਨੂੰ ਕੁਝ ਮਿਲਿਆ ਨਹੀਂ ਹੋਣਾ। ਦੁਕਾਨਾਂ ਸਾਰੀਆਂ ਇਹਨਾਂ ਨੇ ਲੁੱਟ ਲਈਆਂ ਸੀ। ਇਵੈਂਚੁਅਲੀ ਬਾਅਦ 'ਚ ਪਤਾ ਲੱਗਾ ਦੁਕਾਨਾਂ ਲੁੱਟ ਲਈਆਂ, ਸਾਡਾ ਗੁਰਦੁਆਰਾ ਸਾਹਿਬ ਅਟੈਕ ਕੀਤਾ ਸੀ, ਸਾਰਾ ਜਿੰਨਾ ਅਸੀਂ ਲੁੱਟ ਸਕਦੇ ਸੀ ਲੁੱਟ ਕੇ ਲਾਇਆ ਸੀ। ਇਹ ਬੰਦਾ ਖਾਲੀ ਹੱਥ ਆਪਣੀ ਚੱਪਲ ਠੀਕ ਕਰ ਰਿਹਾ, ਇਹਨੇ ਪਹਿਲੇ ਨਜ਼ਰ ਪਾਈ ਸਾਡੇ ਤੇ, ਤੇ ਇਹਨੇ ਇਹਨੇ ਗਾਲ ਕੱਢੀ ਸਾਡੀ ਮਾਂ ਤੇ ਪਹਿਲਾਂ, ਤੇ ਕਹਿੰਦਾ ਵੀ ਇਹਨਾਂ ਨੂੰ ਫੜੋ ਜਾ ਕੇ। ਸੋ ਅਸੀਂ ਭੱਜੇ ਅੰਦਰ, ਦਰਵਾਜ਼ਾ ਬੰਦ ਕੀਤਾ ਤੇ ਹੁਣ ਲੱਗਾ ਵੀ ਸਾਨੂੰ ਵੀ ਇਹ ਸਾਡੇ ਪਿੱਛੇ ਆਉਣਾ, ਤੇ ਇਹਨੂੰ ਆਵਾਜ਼ਾਂ ਆਉਣੀ ਸ਼ੁਰੂ ਹੋ ਗਈਆਂ, ਗਾਲਾਂ ਕੱਢ ਰਹੇ ਨੇ, ਮੌਬ ਇਕੱਠਾ ਹੋ ਗਿਆ ਸਾਡਾ। ਅਸੀਂ ਫਸਟ ਫਲੋਰ ਤੇ ਸੀਗੇ, ਸੋ ਗਰਾਊਂਡ ਲੈਵਲ ਹੁੰਦੀ ਹੈ, ਗਰਾਊਂਡ ਦੇ ਉੱਤੇ ਹੁੰਦੀ ਹੈ। ਸਾਡੇ ਘਰ ਦੇ ਥੱਲੇ ਇੱਕ ਦੁਕਾਨ ਸੀਗੀ, ਇਹ ਨਾ ਗਵਰਨਮੈਂਟ ਕਾਲੋਨੀ ਸੀਗੀ, ਡੈਡ ਗਵਰਨਮੈਂਟ ਲਈ ਕੰਮ ਕਰਦਾ ਸੀ, ਅਸੀਂ ਗਵਰਨਮੈਂਟ ਕਾਲੋਨੀ 'ਚ ਰਹਿੰਦੇ ਸੀਗੇ, ਅਪਾਰਟਮੈਂਟ ਗਵਰਨਮੈਂਟ ਦੇ ਸੀਗੇ, ਤੇ ਥੱਲੇ ਦੁਕਾਨ ਗਵਰਨਮੈਂਟ ਦੀ ਸਰਕਾਰੀ ਦੁਕਾਨ ਬਣੀ ਹੋਈ ਸੀ। ਤੇ ਇਹ ਮੌਬ ਇਕੱਠਾ ਹੋ ਗਿਆ, ਕਹਿ ਰਹੇ ਨੇ ਜੀ ਥੱਲੇ ਲੈ ਕੇ ਆ ਉਹਨਾਂ ਨੂੰ, ਕੁੱਟੋ ਇਹਨਾਂ ਨੂੰ, ਮਾਰੋ। ਤੇ ਜਿਹੜੇ ਬੱਚੇ ਖੇਡ ਰਹੇ ਸੀ ਕ੍ਰਿਕਟ, ਉਹਨਾਂ ਵਿੱਚ ਮੇਰੇ ਦੋਸਤ ਵੀ ਸੀਗੇ, ਮੇਰੇ ਭਰਾ ਦੇ ਵੀ ਦੋਸਤ ਵੀ ਸੀਗੇ। ਹੁਣ ਲਾ ਲਓ ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਸਾਲ ਦੇ ਬੱਚੇ ਨੇ, ਤੇ ਆ ਕੇ ਜੀ ਇਹਨਾਂ ਨੇ ਕਿਹਾ ਨਹੀਂ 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 ਇਹ ਨਹੀਂ ਹੈਗੇ ਨੇ ਜੀ, ਨਾ ਨਾ ਇਹ ਨਾ ਕਰਿਓ। ਤੇ ਬੱਚਿਆਂ ਨੂੰ ਲਾ ਲਓ ਇੰਨੀ ਪ੍ਰੈਜ਼ੈਂਸ ਆਫ ਮਾਈਂਡ ਸੀਗੀ, ਇੱਕ ਬੱਚੇ ਨੇ ਕਿਹਾ ਦੇਖ ਤੈਨੂੰ ਜੋ ਇਹ ਸਰਕਾਰੀ ਮਕਾਨ ਹੈ ਤੇ ਸਰਕਾਰੀ ਪ੍ਰਾਪਰਟੀ ਤੈਨੂੰ ਤੋੜਨੀ ਪੈਣੀ ਹੈ ਜੇ ਤੂੰ ਜਾਣਾ ਇਹਨਾਂ ਦੇ ਘਰ, ਥੱਲੇ ਇਹ ਸਰਕਾਰੀ ਦੁਕਾਨ ਹੈ, ਔਰ ਉਹ ਸਰਕਾਰੀ ਦੁਕਾਨ ਦੇ ਉੱਤੇ ਲਿਖਿਆ ਨਿਸ਼ਾਨ ਲੱਗਾ ਹੋਇਆ ਸੀ ਸਰਕਾਰੀ ਦੁਕਾਨ। ਸਮਹਾਉ ਬੱਚਿਆਂ ਨੇ ਨਾ ਕਨਵਿੰਸ ਕਰਾਤਾ ਇਹਨਾਂ ਨੂੰ ਕਿ ਬਈ ਤੈਨੂੰ ਸਰਕਾਰੀ ਤੂੰ ਮਕਾਨ ਤੋੜਨਾ ਪੈਣਾ ਤੈਨੂੰ।
ਮੰਨ ਗਏ, ਚਲੇ ਗਏ। ਅਸੀਂ ਫਿਰ ਉਸ ਵੇਲੇ ਜਦੋਂ ਇਹ ਚੱਲ ਰਿਹਾ ਹੈ, ਮੋਮ ਡੈਡ, ਅਸੀਂ ਅਸੀਂ ਨਾ ਜ਼ਿਆਦਾ ਸਿੱਖੀ ਵਾਲੇ ਪਰਿਵਾਰ ਨਹੀਂ ਸੀਗੇ, ਅਸੀਂ ਜ਼ਿਆਦਾ ਪਾਠ ਪੂਜਾ ਨਾ ਗੁਰਦੁਆਰੇ ਜਾਣ ਵਾਲੇ ਪਰਿਵਾਰ ਨਹੀਂ ਸੀਗੇ ਅਸੀਂ। ਪਰ ਉਸ ਦਿਨ ਮੈਨੂੰ ਯਾਦ ਹੈ, ਅਸੀਂ ਪਹਿਲਾਂ ਇਕੱਠੀ ਵਾਰੀ ਬਹਿ ਕੇ ਚਾਰਾਂ ਨੇ ਜਪਜੀ ਸਾਹਿਬ ਦਾ ਪਾਠ ਕੀਤਾ ਸੀ। That was the only time ਅਸੀਂ ਪਬਲਿਕ ਫੈਮਿਲੀ ਇਕੱਠੇ ਹੋ ਗਏ ਸੀ ਕਿ ਵੀ ਪਾਠ ਕਰ ਲਈਏ, ਜੇ ਜੇ ਅੰਤ ਵੇਲਾ ਆ ਗਿਆ ਐਟਲੀਸਟ ਰੱਬ ਦਾ ਨਾਂ ਲੈ ਕੇ ਜਾਈਏ। ਫਿਰ ਉਸ ਰਾਤੀ ਨਾ ਸਾਡੇ ਸਾਡੇ ਫਿਰ ਸਭ ਤੋਂ ਪਹਿਲਾਂ ਸਾਡੇ ਦਰਵਾਜ਼ੇ ਤੇ ਖੜਕ ਆਈ ਸੀ ਸਾਡੇ ਨੇਬਰਸ ਦੀ, ਜਿਨ੍ਹਾਂ ਦਾ ਇਹ ਦੋ ਬੱਚੇ ਖੇਡ ਰਹੇ ਸੀ ਕ੍ਰਿਕਟ, ਕਿ ਵੀ ਦੇਖੋ ਇਹ ਹੋ ਸਕਦਾ ਦੁਬਾਰਾ ਆਉਣ ਮੁੜ ਕੇ, ਇਹਨਾਂ ਨੂੰ ਪਤਾ ਕਿ ਤੁਸੀਂ ਕਿੱਥੇ ਰਹਿੰਦੇ ਹੋ, ਸਾਡੇ ਕੋਲ ਰਹਿ ਲਓ ਕੁਛ ਦਿਨ। ਸੋ ਅਸੀਂ ਤਿੰਨ ਚਾਰ ਰਾਤਾਂ ਇੱਕ ਦੋ ਟੈਚੀ ਦੇ ਵਿੱਚ ਮੋਮ ਡੈਡ ਨੇ ਆਪਣੇ ਮੇਨ ਜਿਹੜੇ ਕੱਪੜੇ ਗਹਿਣੇ ਕਰਕੇ ਉਹਨਾਂ ਦੇ ਘਰ ਅਸੀਂ ਫਿਰ ਤਿੰਨ ਚਾਰ ਦਿਨ ਰਹੇ। ਸਾਨੂੰ ਇੱਕ ਹੋਰ ਸਿੱਖ ਫੈਮਿਲੀ ਭੂਟਾਨ ਤੋਂ ਆਏ ਸੀ, ਸਿੱਖ ਫੈਮਿਲੀ ਰਹਿੰਦੀ ਹੁੰਦੀ ਸੀ, ਉਹਨਾਂ ਨੇ ਸਾਨੂੰ ਬਹੁਤ ਗੁੱਸੇ ਹੋਏ ਸੀ ਮੇਰੇ ਡੈਡ ਨੂੰ ਕਿ ਤੁਸੀਂ ਆਪ ਨੂੰ you know danger ਦੇ ਵਿੱਚ ਪਾਇਆ ਤਾਂ ਤੁਸੀਂ ਸਾਨੂੰ ਵੀ you know ਵਿੱਚ, ਅਸੀਂ ਉਹ ਟੌਪ ਫਲੋਰ ਤੇ ਰਹਿੰਦੇ, ਜੇ ਉਹ ਆ ਗਏ ਸਾਨੂੰ ਵੀ ਸ਼ਾਇਦ ਉਹ ਆ ਜਾਂਦੇ। ਸੋ ਡੈਡ ਨੂੰ ਆਬਵੀਅਸਲੀ ਬੁਰਾ ਲੱਗਾ ਸੀ, ਪਰ ਸਾਨੂੰ ਪਤਾ ਨਹੀਂ ਸੀ ਜੀ, ਵਿਚਾਰੇ ਉਹਨਾਂ ਨੂੰ ਵੀ ਪਤਾ ਨਹੀਂ ਸੀ ਕੀ ਹੋ ਰਿਹਾ। ਫਿਰ ਅਗਲੇ ਦਿਨ ਸਾਨੂੰ ਪਤਾ ਲੱਗਾ ਸੀ ਜਦੋਂ ਖਬਰਾਂ ਆਈਆਂ ਸੀਗੀਆਂ ਕਿ ਸਾੜ ਰਹੇ ਨੇ ਸਿੱਖਾਂ ਨੂੰ, ਘਰਾਂ ਨੂੰ ਲੁੱਟ ਰਹੇ ਨੇ, ਗੁਰਦੁਆਰਾ ਸਾਹਿਬ ਦੇ ਅਟੈਕ ਹੋ ਰਹੇ ਨੇ। You know ਬਹੁਤ ਮੈਮਰੀਜ਼ ਹੈਗੇ ਨਾਲ। ਮੈਂ ਅਖੀਰਲੀ ਮੈਮਰੀ ਸ਼ੇਅਰ ਕਰਾਂਗਾ ਤੁਹਾਡੇ ਨਾਲ। ਜਦੋਂ ਮੈਂ ਪਹਿਲੀ ਵਾਰ ਬਾਹਰ ਨਿਕਲਿਆ ਸੀ ਨਾ, ਮਾਰਕੀਟ ਦੇ ਵਿੱਚ ਗਿਆ ਸੀ, ਸਾਰੀ ਨਾ ਮਾਰਕੀਟ ਸਿਰਫ ਸਿੱਖਾਂ ਦੀ ਦੁਕਾਨਾਂ ਬਰਬਾਦ ਕੀਤੀਆਂ ਹੋਈਆਂ ਸੀਗੀਆਂ। ਐਂਡ ਸੋ I remember ਮੈਂ ਨਾ ਜਾ ਰਿਹਾ ਬਿਲਕੁਲ ਐਗਜ਼ੈਕਟਲੀ ਜਿਹੜੀ ਸਿੱਖਾਂ ਦੀ ਦੁਕਾਨਾਂ ਪੂਰੀ ਲੁੱਟੀਆਂ ਸੀਗੀਆਂ, ਇੱਕ ਨਾ ਉੱਥੇ ਨਿਊਜ਼ਪੇਪਰ ਦੀ ਦੁਕਾਨ ਸੀਗੀ, ਉੱਥੇ ਮੈਗਜ਼ੀਨ ਦਾ ਨਿਊਜ਼ਪੇਪਰ ਵਿਕਦਾ ਸੀ। ਉਹਦੇ ਵਿੱਚ ਇੱਕ ਮੈਗਜ਼ੀਨ ਹੁੰਦੀ ਸੀ ਸੂਰਿਆ ਮੈਗਜ਼ੀਨ, ਤੇ ਸੂਰਿਆ ਮੈਗਜ਼ੀਨ ਦਾ ਇਸ਼ੂ ਸੀਗਾ ਚੁਰਾਸੀ ਚੁਰਾਸੀ ਦੇ ਕਾਂਡ ਬਾਰੇ। ਉਹਨਾਂ ਨੇ ਨਾ ਇੱਕ ਤਸਵੀਰ ਪਾਈ ਸੀ ਉੱਤੇ ਤੇ ਲਿਖਿਆ ਹੋਇਆ ਸੀ ਬਈ you know ਕਾਂਡ ਹੋ ਰਿਹਾ। ਹੁਣ ਮੈਨੂੰ ਯਾਦ ਨਹੀਂ ਹੈ ਟਾਈਟਲ ਕੀ ਸੀ, ਬਟ ਮੈਨੂੰ ਤਸਵੀਰ ਯਾਦ ਹੈ। ਤਸਵੀਰ ਨਾ ਮੈਨੂੰ ਦੇਖਿਆ, ਮੈਂ ਕਿ ਹੈ ਕੀ ਹੈ? And it took a while for me to realize ਕਿ ਦੋ ਜੜੀਆਂ ਹੋਈਆਂ ਲਾਸ਼ਾਂ ਸੀਗੀਆਂ, ਜਿਹੜੀ ਕਿ ਨਾ ਤੁਸੀਂ ਜਦੋਂ ਸਟੇਕ ਖਾਂਦੇ ਹੋ ਨਾ, ਜੇ ਤੁਸੀਂ ਜਾਓ ਸਟੇਕ ਹੁੰਦਾ ਵੈਲ ਡਨ ਸਟੇਕ ਹੁੰਦਾ, ਜਿਹੜੇ ਲੋਕੀ ਮੀਟ ਖਾਂਦੇ ਨੇ ਕਦੀ ਦੇਖ ਫੋਟੋ ਵਿੱਚ ਸਾਰਿਆਂ ਨੇ ਦੇਖਿਆ, ਭਾਵੇਂ ਵੈਜੀਟੇਰੀਅਨ ਹੋਈਏ, ਸਟੇਕ ਹੁੰਦਾ ਨਾ ਜਲਿਆ ਹੋਇਆ ਸਟੇਕ, ਉਹ ਸੀਗਾ। ਐ ਮੈਂ ਨਾ ਦੇਖਿਆ ਤੇ ਮੈਂ ਕਿਹਾ, ਮੈਂ I don't know ਕਿ ਮੈਂ ਕੀ ਸੋਚ ਰਿਹਾ ਸੀ, ਮੇਰੇ ਕੋਲ ਨਾ ਪੈਸੇ ਨਹੀਂ ਸੀਗੇ, ਮੈਂ ਉਹ ਮੈਗਜ਼ੀਨ ਲੈਣਾ ਚਾਹੁੰਦਾ ਸੀ। ਮੈਂ ਘਰੇ ਗਿਆ, ਪੈਸੇ ਲੈ ਕੇ ਆਇਆ, ਅਗਲੇ ਦਿਨ ਮੈਂ ਲੈ ਕੇ ਆਇਆ ਪੈਸੇ। ਐਂਡ ਅਨਫੋਰਚੂਨੇਟਲੀ ਕੀ ਹੋਇਆ ਕਿ ਉਹ ਮੈਗਜ਼ੀਨ ਨਾ ਗਵਰਨਮੈਂਟ ਨੇ ਬੈਨ ਕਰਤੀ and they took it off the shelves. ਮੈਨੂੰ ਅੱਜ ਤੱਕ ਰਿਗਰੈਟ ਹੈਗਾ ਕਿ ਮੈਂ ਉਸ ਦਿਨ ਨਾ ਮੈਂ ਉਸ ਦਿਨ ਮੁੜ ਕੇ ਨਹੀਂ ਗਿਆ। ਮੈਂ ਪੈਸੇ ਜਿੰਨੇ ਪੰਜ ਛੇ ਮੇਰੇ ਦਸ ਰੁਪਏ ਸੀਗੇ, ਮੈਂ ਮੈਗਜ਼ੀਨ ਖਰੀਦਣਾ ਚਾਹੁੰਦਾ ਸੀ ਤਾਂ ਕਿ ਮੈਨੂੰ ਯਾਦ ਰਹੇ ਕਿ ਕੀ ਦੇਖਿਆ ਸੀ ਮੈਂ।
Yeah, I've heard a lot of stories uh, about nineteen eighty-four, but ਜਿਨ੍ਹਾਂ ਨੇ ਅੱਖੀਂ ਦੇਖਿਆ ਉਹਨਾਂ ਨੂੰ ਹੀ ਪਤਾ ਕਿ ਉਹਨਾਂ ਨੇ ਕੀ ਦੇਖਿਆ।
ਔਰ ਮੈਂ ਤਾਂ ਹਾਲੇ ਇੱਕ ਸਾਡੀ ਕਾਲੋਨੀ ਦੇ ਵਿੱਚ ਅਸੀਂ ਰਹਿੰਦੇ ਸੀ, ਉਹਨਾਂ ਨੇ ਉਹਨਾਂ ਨੇ ਸਾੜੇ ਨਹੀਂ ਸੀ ਬੰਦੇ, ਅਸੀਂ ਬਚ ਗਏ ਸੀ। ਮੈਨੂੰ ਪਤਾ ਕਿ ਦਿੱਲੀ ਦਾ ਯਮੁਨਾ ਪਾਰ ਜਿੱਥੇ ਅਸੀਂ ਕਦੀ ਜਾਂਦੇ ਨਹੀਂ ਸੀਗੇ, ਉੱਥੇ ਉਹਨਾਂ ਨੇ ਸਾੜੇ ਹੈਗੇ। ਸੋ ਸਾਡਾ ਸਕੂਲ ਵੀ ਐਕਚੁਅਲੀ ਉਹਨਾਂ ਨੇ ਬਰਬਾਦ ਕਰਤਾ ਸੀ, ਬਟ ਉਹ ਵੀ ਪੂਰਾ ਇੰਨਾ ਡਿਸਟਰੋਏ ਨਹੀਂ ਹੋਇਆ, ਲੱਕੀਲੀ ਲੋਕੀ ਮਰੇ ਨਹੀਂ ਸੀਗੇ।
Um but I know ਮੈਨੂੰ ਬਾਅਦ ਦੇ ਵਿੱਚ ਪਤਾ ਲੱਗਾ ਸੀ, ਬਟ ਮੇਰੀ ਨਾ ਹੁਣ ਉਹ ਉਹ ਤਸ ਉਹ ਸੂਰਿਆ ਮੈਗਜ਼ੀਨ ਦਾ ਕਵਰ ਆ ਜਿਹੜਾ ਮੈਨੂੰ ਯਾਦ ਦਿਵਾਉਂਦਾ ਕਿ ਜਿਹੜੇ ਵਿਚਾਰੇ ਹਜ਼ਾਰਾਂ ਦੀ ਤਾਦਾਦ ਵਿਚਾਰੇ ਪੂਰੇ ਹੋਏ ਨੇ, ਉਹਨਾਂ ਦੇ ਨਾਲ ਕੀ ਗੁਜ਼ਰੀ ਹੈਗੀ। ਅਸੀਂ ਤਾਂ ਲੱਕੀ ਸੀ, I consider myself lucky, ਅਸੀਂ ਬਚ ਗਏ, ਸਾਡੇ ਕੋਈ ਹੋਰ ਪਰਿਵਾਰ ਦੇ ਵਿੱਚ ਕੋਈ ਮਰਿਆ ਨਹੀਂ ਹੈਗਾ। ਬਟ ਬਹੁਤ ਹੈਗੇ ਨੇ ਜਿਹੜੇ ਕਿ you know ਜਿਨ੍ਹਾਂ ਨੇ, ਮੈਂ ਮਿਲਿਆ ਬਹੁਤ ਲੋਕਾਂ ਨੂੰ ਜਿਨ੍ਹਾਂ ਦੇ ਫੈਮਿਲੀ ਮੈਂਬਰਸ, ਮਮ, ਡੈਡ, ਮਾਮੇ, ਤਾਏ, ਭੈਣ ਭਰਾ, you know ਜਿਹੜੇ ਕਿ ਪੂਰੇ ਹੋ ਗਏ ਸੀ ਉਸ ਕਤਲੇਆਮ ਦੇ ਵਿੱਚ।